ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਕੱਲ੍ਹ ਆਪਾਂ ਗਏ ਤੀ ਪੇਚ ਕਵਚ ਸ਼ਸਤਰ ਲੈਣ ਸੋ ਲੁਧਿਆਣੇ ਮੀਰੀ ਪੀਰੀ ਦੀ ਸ਼ੋਪ 'ਤੇ, ਤੇ ਮੈਂ ਬਹੁਤ ਸ਼ਸਤਰ ਜੋ ਦੇਖੇ, ਛੇਤੀ ਤੁਹਾਨੂੰ ਪਤਾ ਪਸੰਦ ਨਹੀਂ ਆਉਂਦਾ, ਮਨ ਕਰਦਾ ਆਹ ਵੀ ਲੈ ਲਾ, ਆਹ ਵੀ ਲੈ ਲਾ। ਸੋ ਮੈਂ ਬਹੁਤ ਦੇਖਦਾ ਰਿਹਾ ਖਾਸਾ ਟਾਈਮ। ਅਤੇ ਆਹ ਸ਼ਸਤਰ ਦੇਖੋ ਕਿੰਨਾ ਸੋਹਣਾ ਗਾ, ਜਿਹਦੇ ਉੱਤੇ ਪਿੱਤਲ ਦੀ ਕਢਾਈ ਹੋਈ ਹੋਈ ਹੈਗੀ, ਦੇਖੋ। ਅਤੇ ਇਸ ਸ਼ਸਤਰ ਨੂੰ ਕਹਿੰਦੇ ਨੇ ਜੀ ਬਿੱਛੂ। ਅਤੇ ਇਸ ਸ਼ਸਤਰ ਉੱਤੇ ਪਿੱਤਲ ਅਤੇ ਤਾਂਬੇ ਦੀ ਕਾਰੀਗਰੀ ਹੋਈ ਹੋਈ ਸੀ। ਸੋ ਇਹ ਵੀ ਬਹੁਤ ਵਧੀਆ ਸੀ ਅਤੇ ਕਮਾਣੀ ਦਾ ਸੀ ਅਤੇ ਇਹਦਾ ਬਲੇਡ ਵੀ ਕਮਾਣੀ ਦਾ ਸੀ। ਅਤੇ ਇਹਨੂੰ ਧਾਰ ਤਾਂ ਲੱਗੀ ਹੁੰਦੀ ਹੈ, ਜੇ ਤੁਸੀਂ ਅਲੱਗ ਤੋਂ ਧਾਰ ਲਵਾਉਣਾ ਚਾਹੋ ਤਾਂ ਉਹ ਗੱਲ ਵੱਖਰੀ ਹੈ। ਅਤੇ ਇਹ ਵੀ ਬਹੁਤ ਸੋਹਣਾ ਸ਼ਸਤਰ ਸੀਗਾ। ਅਤੇ ਆਹ ਸ਼ਸਤਰ ਵੀ ਇਹ ਬਹੁਤ ਖਤਰਨਾਕ ਸ਼ਸਤਰ ਸੀ, ਮੈਨੂੰ ਸਾਰਿਆਂ ਨਾਲੋਂ ਜ਼ਿਆਦਾ ਸ਼ਸਤਰ ਇਹ ਖਤਰਨਾਕ ਲੱਗਿਆ। ਅਤੇ ਇਸ ਤੋਂ ਬਾਅਦ ਆਪਾਂ ਨੇ ਸਿਲੈਕਟ ਕੀਤਾ ਗਾਤਰਾ ਸਾਹਿਬ, ਅਤੇ ਮੈਂ ਆਹ ਪੇਚ ਕਵਚ ਸ਼ਸਤਰ ਸਿਲੈਕਟ ਕੀਤਾ। ਅਤੇ ਬਾਕੀ ਤੁਹਾਨੂੰ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਅਤੇ ਰਸਤੇ ਵਿੱਚ ਆਹ ਗੁਰੂ ਘਰ ਆਉਂਦਾ ਲੁਧਿਆਣੇ, ਜੋ ਪੁਲ ਦੇ ਲਵੀ ਆ। ਇੱਥੇ ਕੌਣ ਕੌਣ ਗਿਆ ਅਤੇ ਇਸ ਗੁਰਦੁਆਰੇ ਬਾਰੇ ਕੌਣ ਜਾਣਦਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।